ਹਾਂਜੀ ਕੀ ਨਾਂ ਭੈਜੀ ਤੁਹਾਡਾ ਕਿਰਨ ਹਾਂਜੀ ਕਰਨ ਜੀ ਕਿੱਥੇ ਜਾਣਾ ਲੇਓ ਨਾ ਪਿੰਡ ਪੱਠੇ ਜ਼ਿਲ੍ਹਾ ਕਰਪੂਠਲਾ ਕਰਨ ਜੀ ਤੁਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ ਕੀ ਤੁਹਾਡਾ ਮੁੱਦਾ ਹੈ ਕੀ ਤੁਹਾਡੀ ਮੰਗ ਹੈ ਮੇਰੀ ਮੰਗ ਇਹ ਆ ਕਿ ਮੈਂ ਸ਼ੇਕੂ ਪਰਮੰਦਰ ਮੱਥਾ ਟੇਕਣ ਜਾ ਰਹੀ ਸੀ ਠੀਕ ਹੈ ਕਦੋਂ 3:30 ਵੇ ਦਾ ਟਾਈਮ ਅੱਜ ਅੱਜ ਜੀ ਠੀਕ ਹੈ ਜੀ ਉਸ ਤੋਂ ਬਾਅਦ ਜੀ ਹਾਂਜੀ ਬਾਅਦ ਚੋਂ ਉੱਥੇ ਕੇ ਮੇਰਾ ਸੋਹਰਾ ਜਾਂਦਾ ਪਿਆ ਸੀਗਾ ਠੀਕ ਹੈ ਜੀ ਮੈਨੂੰ ਆਵਾਜ਼ ਮਾਰ ਕੇ ਕਹਿੰਦਾ ਹਾਂ ਬੀਬਾ ਤੂੰ ਕੀ ਕਰ ਲਿਆ ਸਾਡਾ ਤਾਂ ਪੈਸਾ ਚੱਲਦਾ ਤੇ ਤੁਹਾਡਾ ਕੋਈ ਸੋਹਰੇ ਸਾਹਮਣ ਲੜਾਈ ਝਗੜਾ ਚੱਦ ਰਿਹਾ ਹਾਂਜੀ ਉਹ ਮਾੜਾ ਦੱਸੋਗੇ ਸਾਨੂੰ ਮੈਂ ਕਹਿ ਰਹੀ ਹਾਂ ਕਿ ਮੈਂ ਨਾ ਪਹਿਲਾਂ ਇੱਕ ਦਰਖਾਸਤ ਦਿੱਤੀ ਸੀਗੀ ਠੀਕ ਹੈ ਜੀ ਐਸਐਸਪੀ ਸਾਹਿਬ ਦੇ ਠੀਕ ਹੈ ਜੀ ਉਹ ਮੇਰੀ ਦਰਖਾਸਤ 498 ਦਾ ਉਹਨਾਂ ਤੇ ਪਰਚਾ ਪੈ ਗਿਆ ਸੀ ਕਿਹਦੇ ਕਿਹਦੇ ਤੇ ਪਿਆ ਸੀ ਸਸਤੇ ਸੋਹਰੇ ਤੇ ਧਕਾਰ ਵਾਲੇ ਤੇ ਠੀਕ ਹੈ ਜੀ ਤਿੰਨ ਜਣਿਆਂ ਤੇ ਹਾਂਜੀ ਉਹਦੇ ਵਿੱਚ ਮੈਂ ਵਾਦੇ ਜੁਲਮ ਲੀਕ ਰਿਪੋਰਟ ਦਿੱਤੀ ਸੀਗੀ ਠੀਕ ਹੈ ਜੀ ਡੀਐਸਪੀ ਸਾਹਿਬ ਨੂੰ ਠੀਕ ਹੈ ਜੀ ਉਹਦੇ ਵਿੱਚ ਪਹਿਲਾਂ ਤਾਂ ਮੈਨੂੰ ਕਹਿੰਦੇ ਰਹੇ ਕਿ ਤੇਰੇ ਹੱਕ ਜੀ ਆ ਤੇਰੇ ਹੱਕ ਜੀ ਆ ਹਾਂ ਹਾਂ ਅੱਜ ਮੈਨੂੰ ਟੱਕਰ ਕੇ ਉਹਨੇ ਇਹ ਗੱਲ ਕਹੀ ਆ ਕਿ ਸਾਡਾ ਪੈਸਾ ਚੱਲਦਾ ਤੂੰ ਜੋ ਮਰਜ਼ੀ ਕਰ ਲੈ ਤੁਸੀਂ ਜੁਰਮ ਵੱਦੇ ਵਾਸਤੇ ਕਿਹੜੀ ਤਰ੍ਹਾਂ ਜਿਹੜੀ ਤੁਹਾਨੂੰ ਲੱਗਦਾ ਲੱਗਣੀ ਚਾਹੀਦੀ ਐਸ்சிਐਸਟੀ ਐਕਟ ਹਾਂਜੀ ਕਿਉਂ ਨਹੀਂ ਲੱਗਾ ਉਹ ਨਹੀਂ ਲੱਗਦਿਆ ਲੱਗਾ ਉਹਨਾਂ ਤੇ ਪਹਿਲਾਂ ਵੀ ਪਿਆ ਹੋਇਆ ਵਾ ਉਹ ਕਹਿੰਦਾ ਕਿ ਉਹਨਾਂ ਨੇ ਕੀ ਕਰ ਲਿਆ ਤੂੰ ਕੀ ਕਰ ਲਉਂਗੀ ਚੂੜੀਏ ਕੁੜੀ ਐ ਅੱਛਾ ਜੀ ਪਹਿਲਾਂ ਜਿਹੜਾ ਲਾਇਆ ਸੀ ਉਹ ਕਿੰਨੇ ਲਾਇਆ ਸੀ ਉਹ ਪਿੰਡਦਿਆਂ ਨੇ ਲਾਇਆ ਸੀ ਅਸਾਂ ਪਿੰਡ 'ਚ ਵੀ ਐਸ்சிਐਸਟੀ ਲੱਗਾ ਹੈ ਲੱਗਾ ਹੋਇਆ ਉਹਨਾਂ ਤੇ ਸਹੀ ਠੀਕ ਹੈ ਠੀਕ ਹੈ ਜੀ ਤੇ ਦੂਜਾ ਜਾਂਗੀ ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ ਹਾਂਜੀ ਤੇ ਤੁਹਾਡੇ ਲਈ ਆਪਣਾ ਵਿਆਹ ਨੂੰ ਕਿੰਨੇ ਸਾਲ ਹੋ ਗਏ ਆ 6 ਸਾਲ 2018 ਚ ਹੋਇਆ ਸੀ ਠੀਕ ਹੈ ਜੀ ਤੇ ਤੁਸੀਂ ਕਦੋਂ ਕਦੋਂ ਤੋਂ ਘਰ ਛੱਡਿਆ ਹੋ ਉੱਥੇ ਮੈਨੂੰ ਉਹਨਾਂ ਨੇ ਰੱਖਿਆ ਹੀ ਨਹੀਂ ਰਹਿਣ ਹੀ ਨਹੀਂ ਦਿੱਤਾ ਮੈਨੂੰ ਕਾਰਨ ਕੀ ਸੀਗਾ ਕਾਰਨ ਇਹ ਸੀ ਕਿ ਤੂੰ ਨੀਵੀਂ ਜਾਤ ਦੀ ਆ ਹਾਂ ਹਾਂ ਅਸੀਂ ਨਹੀਂ ਰੱਖ ਸਕਦੇ ਤੈਨੂੰ ਪਰ ਜੇ ਤੁਹਾਡੇ ਤੇ ਨੀਵੀਂ ਜਾਤੀ ਹੋਵੇ ਆ ਕੋ ਕਰਾਉਣਾ ਤੁਹਾਡੇ ਮੁੰਡੇ ਆਪਣੇ ਉਸ ਮੁੰਡੇ ਨਾਲ ਪਰਿਆਉਣਾ ਉਹ ਤੇ ਹੁਣ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਨਾ ਮੇਰੀ ਜਾਤੀ ਦੇ ਖਿਲਾਫ ਜੂੜੀਆ ਕੁੱਤੀਏ ਬੋਲ-ਬੋਲ ਕੇ ਬੱਸ ਮੈਨੂੰ ਉਹਨਾਂ ਨੇ ਇੰਨਾ ਕਿ ਪਰੇਸ਼ਾਨ ਕੀਤਾ ਕਿ ਬਹੁਤ ਜ਼ਿਆਦਾ ਠੀਕ ਹੈ ਜੀ ਇੱਕ ਮੇਰੇ ਭਾਜੀ ਆ ਸ਼ਤੀਸ਼ ਨਾਰਜੀ ਹਾਂਜੀ ਹਾਂਜੀ ਜੋ ਕਿ ਗਰੀਬਾਂ ਦੀ ਹੈਲਪ ਕਰਦੇ ਆ ਬਿਲਕੁਲ ਬਿਲਕੁਲ ਜੀ ਹਾਂਜੀ ਹੁਣ ਉਹਨਾਂ ਤੇ ਵੀ ਪਰਚਾ ਕਰਨਾ ਚਾਹੁੰਦੇ ਆ ਉਹ ਉਹ ਹੈਲਪ ਕਰਦੇ ਆ ਉਹ ਕਿ ਮੈਂ ਜਾਂਦੇ ਪਰਚਾ ਉਹਨਾਂ ਤੇ ਡੀਐਸਪੀ ਸਾਹਿਬ ਪ੍ਰਸ਼ਾਸਨ ਠੀਕ ਹੈ ਜੀ ਹਾਂਜੀ ਤੁਹਾਡੀ ਹੈਲਪ ਕਰ ਰਹੇ ਆ ਹਾਂਜੀ ਤੇ ਤੁਹਾਡਾ ਜਿਹੜਾ ਸੋਹਰਾ ਪਰਿਵਾਰ ਆ ਕਿੱਥੇ ਦਾ ਰਹਿਣ ਵਾਲਾ ਬੰਦਸੋ ਸਾਨੂੰ ਝੁੱਗੀਆਂ ਗਲਾਮ ਠੀਕ ਹੈ ਜੀ ਕੀ ਨਾਮ ਹੋਣਾ ਦਾ ਮਹੰਗਾ ਸਿੰਘ ਠੀਕ ਹੈ ਜੀ ਬਲਵੀਰ ਕੌਰ ਸੁਖਜੀਤ ਸਿੰਘ ਠੀਕ ਹੈ ਜੀ ਹਾਂਜੀ ਤੇ ਜਿਹੜੀ ਤੁਹਾਡੀ ਦਰਖਾਸਤ ਸੀ ਤੁਹਾਡਾ ਜਿਹੜਾ 498 ਦਾ ਤੁਸੀਂ ਪਰਚਾ ਕਰਾਇਆ ਵਾ ਉਹ ਕਦੋਂ ਕਰਾਇਆ ਸੀਗਾ ਉਹ 23 ਚ ਹੋਇਆ ਸੀ 2023 ਚ ਹਾਂ ਜੀ ਉਸ ਤੋਂ ਬਾਅਦ ਤੁਸੀਂ ਮੰਗ ਕੀਤੀ ਕੀ ਮੰਗ ਕੀਤੀ ਸੀ ਵਾਦੇ ਜ਼ੁਲਮ ਦੀ ਹਾਂ ਐਸਟੀ ਅਕਤੀ ਤੇ ਤੁਹਾਡੇ ਫਿਰ ਪੁਲਿਸ ਅਧਿਕਾਰੀਆਂ ਸੁਣੀ ਨਹੀਂ ਨਹੀਂ ਮੇਰੀ ਕੋਈ ਸੁਣਵਾਈ ਨਹੀਂ ਹੁੰਦੀ ਹੁਣ ਤੁਹਾਨੂੰ ਕਿਦਾਂ ਲੱਗਾ ਬਤਾ ਨਹੀਂ ਧਾਰਾ ਲੱਗੀ ਮੈਨੂੰ ਧਾਰਾ ਲੱਗੀ ਦਾ ਇਹ ਪਤਾ ਲੱਗਾ ਕਿ ਮੈਨੂੰ ਟੱਕਰਿਆ ਛੇਕੂਪੁਰ ਅਛਾ ਮੇਰਾ ਸੋਰਾ ਮੈਨੂੰ ਹਜੇ ਕੋਈ ਪਤਾ ਨਹੀਂ ਲੱਗਾ ਜੇ ਮੇਰੀ ਪ੍ਰਸ਼ਾਸਨ ਨੇ ਨਾ ਕੋਈ ਸੁਣਵਾਈ ਕੀਤੀ ਹਾਂ ਮੈਂ ਸੋਮਵਾਰ 10 ਵਜੇ ਡੀਐਸਪੀ ਸਾਹਿਬ ਆਤਮ ਹੱਥਿਆ ਕਰੂੰਗੀ ਹੋ ਕੀ ਕੀ ਤੇ ਜਾਨੀ ਤੁਹਾਨੂੰ ਤੁਹਾਡੇ ਅੱਜ ਇਮੀਡੀਏਟ ਸੋਰੇ ਨੇ ਕਿਹਾ ਕਿ ਮੈਂ ਸਾਡਾ ਕੁਝ ਨਹੀਂ ਬਣਿਆ ਹਾਂਜੀ ਉਸ ਗੱਲ ਤੇ ਤੁਸੀਂ ਤੁਹਾਨੂੰ ਲੱਗਾ ਕਿ ਮੈਂ ਮੇਰਾ ਕੁਛ ਨਹੀਂ ਬਣਿਆ ਵੀ ਕੁੱਤੀਆਂ ਚੁੜੀਆਂ ਤੂੰ ਕੀ ਕਰ ਲੂ ਸਾਡਾ ਤਾਂ ਪੈਸਾ ਚੱਲਦਾ ਬਸ ਹਰ ਇੱਕ ਗੱਲ ਨਾਲ ਮੇਰੀ ਜਾਤੀ ਦੇ ਖਿਲਾਫ ਬੋਲਦੇ ਆ ਪ੍ਰਸ਼ਾਸਨ ਕਿਉਂ ਨਹੀਂ ਮੇਰੀ ਸੁਣਵਾਈ ਕਰਦਾ ਕਹਿੰਦੇ ਕਿ ਕੁੜੀਆਂ ਦੇ ਹੱਕ ਚ ਹੁੰਦੀ ਮੇਰੇ ਹੱਕ ਚ ਮੈਨੂੰ 1.5 ਸਾਲ ਹੋ ਗਿਆ ਫਿਰ ਜਿੰਨ ਕੋਈ ਹੱਕ ਤੇ ਨਹੀਂ ਸੁਣਵਾਈ ਹੁੰਦੀ ਤੇ ਜਦੋਂ ਤੁਸੀਂ ਸ਼ਖਰ ਮੰਦਿਰ ਗਏ ਤੁਹਾਨੂੰ ਨਾ ਕੁਛ ਆਲੇ-ਦੋਲੇ ਲੋਕਾਂ ਨੇ ਰੋਕਿਆ ਨਹੀਂ ਉਹਨਾਂ ਨੂੰ ਮੇਰੀ ਭੂਆ ਨਾਲ ਸੀ ਮੇਰੀ ਮਾਸੀ ਨਾਲ ਸੀਗੀ ਇਹਨਾਂ ਇਹਨਾਂ ਤੋਂ ਪੁੱਛ ਲਓ ਕਦੀ ਤੇ ਹੋਰ ਕੋਈ ਲੜਾਈ ਝਗੜਾ ਤਾਂ ਨਹੀਂ ਹੋਇਆ ਕੋਈ ਲੜਾਈ ਝਗੜਾ ਨਹੀਂ ਬਸ ਇਹ ਗੱਲਾਂ ਚਾਰ ਕਹਿ ਕੇ ਚਲੇ ਗਿਆ ਕ ਜਲਾ ਮੈਂ ਜਲੰਧਰ ਡੀਆਜੀ ਸਾਹਿਬ ਕੋਲ ਵੀ ਜਾਏਗੀ ਮੰਗਲਵਾਰ ਨੂੰ ਠੀਕ ਹੈ ਜੀ ਤੇ ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਤੁਹਾਡੀ ਮੰਗ ਕੀ ਆ ਮੇਰੀ ਮੰਗ ਇਹ ਆ ਕਿ ਉਹਨਾਂ ਤੇ ਪਰਚਾ ਕੀਤਾ ਜਾਵੇ ਮੈਨੂੰ ਇਨਸਾਫ ਦਵਾਇਆ ਜਾਵੇ ਠੀਕ ਹੈ ਜੀ ਹਾਂਜੀ ਧੰਨਵਾਦ